ਕਮੀਆਂ ਉਹੀ ਜੀ, ਜਿਵੇਂ ਸਰਕਾਰਾਂ ਸਰ ਚੇਂਜ ਹੁੰਦੀਆਂ ਰਹੀਆਂ, ਪਰ ਸਾਡੇ ਪਿੰਡ ਦੀ ਪੰਚਾਇਤ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੋ ਸਾਨੂੰ ਪਿੰਡ ਦੀ ਜ਼ਮੀਨੀ ਜੱਦੀ ਥਾਂ 'ਚੋਂ ਥਾਂ ਦਿੱਤੀ ਅਤੇ ਅਸੀਂ ਉੱਥੇ ਆਪਦੇ ਪਿਤਾ ਜੀ ਦਾ ਬੁੱਤ ਸਥਾਪਿਤ ਕੀਤਾ।
ਇਹ ਸਰਕਾਰਾਂ ਜਿਹੜੀਆਂ ਹੈ, ਬੋਲ ਜਾਂਦੀਆਂ ਹੈ, ਪਰ ਉਸ ਤੋਂ ਬਾਅਦ ਉਹ 'ਤੇ ਕੋਈ ਐਕਸ਼ਨ ਨਹੀਂ ਲੈਂਦੀਆਂ।
ਕਮੀਆਂ ਉਹੀ ਜੀ, ਜਿਵੇਂ ਸਰਕਾਰਾਂ ਸਰ ਚੇਂਜ ਹੁੰਦੀਆਂ ਰਹੀਆਂ, ਪਰ ਕਿਸੇ ਨੇ ਕਿਸੇ ਸਾਰ ਨਹੀਂ ਲਈ। ਪਰ ਸਾਡੇ ਪਿੰਡ ਦੀ ਪੰਚਾਇਤ ਨੇ ਬਹੁਤ ਵਧੀਆ ਉਪਰਾਲਾ ਕੀਤਾ ਜੋ ਸਾਨੂੰ ਪਿੰਡ ਦੀ ਜ਼ਮੀਨੀ ਜੱਦੀ ਥਾਂ 'ਚੋਂ ਥਾਂ ਦਿੱਤੀ।
ਨਾਇਬ ਸੂਬੇਦਾਰ ਸਰਬਜੀਤ ਸਾਹਿਬ ਜੋ ਕਿ ਲੜਾਈ ਦੇ ਵਿੱਚ ਕੋਈ ਵੀ ਕੰਮ ਕਰਦਾ ਹੈ, ਚਾਹੇ ਉਹ ਐਕਸੀਡੈਂਟ ਹੋ ਜੇ, ਚਾਹੇ ਗੋਲੀ ਨਾਲ ਸ਼ਹੀਦ ਹੋ ਜੇ, ਚਾਹੇ ਕਿਸ ਤਰ੍ਹਾਂ ਵੀ ਹੋ ਜੇ, ਕਿਉਂਕਿ ਸੰਨ ਅਠਾਰਾਂ ਦੇ ਵਿੱਚ ਸ਼ਹੀਦ ਹੋਏ ਹੈ। ਉਸ ਤੋਂ ਬਾਅਦ ਉਹਨਾਂ ਦਾ ਲੜਕਾ ਜੋ ਕਿ ਸਾਡੇ ਨਾਲ ਖੜ੍ਹਾ ਹੈ। ਅੱਜ ਤੱਕ ਸਰਕਾਰ ਪੰਜਾਬ ਦੀ ਕੋਈ ਵੀ ਆਈ ਹੈ, ਸੈਂਟਰ ਸਰਕਾਰ ਆਈ ਹੈ, ਪਰ ਕਹਿ ਦਿੰਦੀ ਹੈ ਕਿ ਮੈਂ ਇਹ ਕਰੂੰ, ਇਹ ਕਰੂੰ। ਇਹ ਜਵਾਨ ਹਾਲਤ ਕਰ ਉਹਨਾਂ ਦਾ ਬੱਚਾ ਨਾਲ ਘੁੰਮ ਰਿਹਾ ਹੈ, ਮਾਤਾ ਅਲੱਗ ਰੋ ਰਹੀ ਹੈ, ਬੱਚਾ ਅਲੱਗ ਰੋ ਰਿਹਾ ਹੈ, ਪਰ ਇਹ ਬੜੇ ਦੁੱਖ ਵਾਲੀ ਗੱਲ ਹੈ। ਇਹ ਸਰਕਾਰਾਂ ਜਿਹੜੀਆਂ ਹੈ, ਬੋਲ ਜਾਂਦੀਆਂ ਹੈ, ਪਰ ਉਸ ਤੋਂ ਬਾਅਦ ਉਹ 'ਤੇ ਕੋਈ ਐਕਸ਼ਨ ਨਹੀਂ ਲੈਂਦੀਆਂ। ਇਹ ਜਦੋਂ ਸਾਹਿਬ ਸ਼ਹੀਦ ਹੋਇਆ ਸਰਬਜੀਤ ਸਾਹਿਬ, ਇਹ ਗੇਮਾਂ ਦੇ ਵਿੱਚ ਵੀ ਨੰਬਰ ਪਹਿਲਾ ਜਵਾਨ ਸੀਗਾ, ਬਾਕੀ ਲੜਾਈ ਦੇ ਵਿੱਚ ਵੀ ਪੂਰੀ ਆਲਾ ਦਰਜੇ ਦੀ ਇਹਦੀ ਟ੍ਰੇਨਿੰਗ ਸੀ, ਹਰ ਪਾਸੋਂ ਨੰਬਰ ਵਨ ਸੀਗਾ। ਪਰ ਉਹਨਾਂ ਦੇ ਸ਼ਹੀਦ ਹੋਣ ਤੋਂ ਬਾਅਦ ਲੜਕਾ ਉਹਨਾਂ ਦਾ ਇਸ ਤਰ੍ਹਾਂ ਘੁੰਮ ਰਿਹਾ ਜੋ ਕਿ ਹਾਲ ਤੱਕ ਕੋਈ ਵੀ ਸਰਕਾਰ ਨੇ ਕਿਸੇ ਨੇ ਉਹਦਾ ਸਾਥ ਨਹੀਂ ਦਿੱਤਾ, ਕੋਈ ਨੌਕਰੀ ਨਹੀਂ ਦਿੱਤੀ। ਇਸ ਕਰਕੇ ਮੈਂ ਬੇਨਤੀ ਕਰਦਾ ਤੁਹਾਡੇ ਚੈਨਲ ਦੇ ਥਰੂ ਕਿ ਇਹ ਲੜਕੇ ਦੀ ਸਾਰ ਲਈ ਜਾਵੇ, ਕਿਉਂਕਿ ਮਾਂ ਨੇ ਬੜੀ ਮੁਸ਼ਕਿਲ ਇਹਨਾਂ ਨੂੰ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਜਵਾਨ ਕੀਤਾ ਹੈ, ਪਰ ਇਹ ਸਰਕਾਰ ਦੀ ਡਿਊਟੀ ਬਣਦੀ ਹੈ ਕਿ ਉਹਨੂੰ ਕਿਤੇ ਨਾ ਕਿਤੇ ਸਰਕਾਰੀ ਨੌਕਰੀ ਉਹਦੀ ਪੜ੍ਹਾਈ ਦੇ ਮੁਤਾਬਕ ਦਿੱਤੀ ਜਾਵੇ।